ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ।
ਦੋ ਤਿੰਨ ਸਾਲ ਤੋਂ ਲਗਾਤਾਰ ਅਸੀਂ ਵੇਖ ਰਹੇ ਹਾਂ। ਅੱਜ ਤੋਂ ਜਿਹੜਾ ਪਿਛਲਾ ਝੋਨੇ ਦੀ ਫਸਲ ਵੀ ਸੀ, ਤੁਹਾਨੂੰ ਪਤਾ ਗਵਰਨਮੈਂਟ ਪ੍ਰੀਪੇਅਰਡ ਨਹੀਂ, ਉਦੋਂ ਵੀ ਝੋਨਾ ਰੁਲਿਆ, ਵੱਡੇ ਪੈਮਾਨੇ ਤੇ ਲੁੱਟ ਹੋਈ। ਤਿੰਨ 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 ਸੌ ਰੁਪਇਆ ਫ੍ਰੀ ਕੁਇੰਟਲ ਪਿੱਛੇ ਇਹਨਾਂ ਨੇ ਸਸਤਾ ਸਾਡਾ ਝੋਨਾ ਖਰੀਦਿਆ ਤੇ ਤਿੰਨ ਤੋਂ ਚਾਰ ਹਜ਼ਾਰ ਕਰੋੜ ਦਾ ਸਕੈਂਡਲ ਹੋਇਆ ਸੀ। ਵਿਧਾਨ ਸਭਾ 'ਚ ਮੈਂ ਵੀ ਚੁੱਕਿਆ, ਤ੍ਰਿਪਤ ਜੀ ਨੇ ਵੀ ਜ਼ਿਕਰ ਕੀਤਾ ਸੀ, ਫੜਾ ਸਾਹਿਬ ਨੇ ਵੀ ਜ਼ਿਕਰ ਕੀਤਾ ਸੀ। ਹੁਣ ਆਹ ਦੂਜੀ ਵਾਰ ਇਹ ਫੇਰ ਕਿਸਾਨਾਂ ਨੂੰ ਫੇਰ ਲੁੱਟਣ ਦਾ ਪ੍ਰੋਗਰਾਮ ਬਣਾ ਲਿਆ। ਵੇਖੋ, ਇੱਕ ਪਾਸੇ ਇੰਨੀ ਬਰਸਾਤ ਹੋਏ, ਤੁਸੀਂ ਜਦੋਂ ਨਮੀ ਸਤਾਰਾਂ ਪਰਸੈਂਟ ਰੱਖ ਦਿੱਤੀ ਹੈ ਤੇ ਇਸ ਟਾਈਮ ਤੇ ਨਮੀ ਘੱਟ ਤੋਂ ਘੱਟ ਪੱਚੀ ਤੀਹ ਪਰਸੈਂਟ ਹੋਣੀ। ਸੁੱਕਾ ਕਿੱਥੋਂ ਲਿਆਓਗੇ? ਪੈਲੀਆਂ ਸਾਰੀਆਂ ਗਿੱਲੀਆਂ। ਪਹਿਲੀ ਗੱਲ ਤੇ ਆਲਮੋਸਟ ਜਿਹੜਾ ਦਰਿਆਵਾਂ ਦੇ ਮਾਰ ਵਾਲਾ, ਉਹ ਤੇ ਝੋਨਾ ਖਤਮ ਹੋ ਗਿਆ ਤੇ ਜਿਹੜਾ ਬਕਾਇਆ ਰਹਿ ਗਿਆ ਉਹਦੇ ਵਿੱਚ ਆਹ ਸ਼ਰਤ ਲਾ ਦਿੱਤੀ। ਤੇ ਮੈਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹਾਂਗਾ ਕਿ ਇਸ ਕਿਸਮ ਦੀਆਂ ਸ਼ਰਤਾਂ ਨਾ ਲਾਓ, ਗਵਰਨਮੈਂਟ ਖੁੱਲ੍ਹਾ ਰੱਖੇ ਕਿ ਜੀ ਆਪਣੀ ਫਸਲ ਲੈ ਕੇ ਆਓ, ਐਤਕੀ ਬਹੁਤ ਵੱਡਾ ਨੁਕਸਾਨ ਹੋਇਆ, ਸੈਂਟਰ ਨਾਲ ਇਹ ਗੱਲ ਕਰਨ ਤੇ ਨਮੀ ਭਾਵੇਂ ਘੱਟ ਹੈ ਤੇ ਭਾਵੇਂ ਵੱਧ ਹੈ। ਵੇਖੋ, ਕਿਸਾਨ ਤੇ ਕੋਸ਼ਿਸ਼ ਕਰਦਾ ਕਿ ਸੁੱਕਾ ਹੀ ਆਏ, ਬਟ ਜੇ ਇਸ ਟਾਈਮ ਗਿੱਲਾ ਹੈ ਤੇ ਉਦੋਂ ਜੇ ਜ਼ਿਆਦਾ ਦਿਨ ਬਾਹਰ ਰੱਖ ਲਿਆ ਤੇ ਵੈਸੇ ਹੀ ਕਾਲਾ ਹੋ ਜਾਣਾ। ਅੱਧੇ ਤੇ ਤੁਹਾਨੂੰ ਪਤਾ ਬਿਮਾਰੀ ਸ਼ੁਰੂ ਹੋ ਗਈ ਪੱਤਿਆਂ ਨੂੰ ਪੈਣੀ, ਝੋਨਾ ਬਹੁਤਾ ਗਲ ਗਿਆ ਤੇ ਜੇ ਜ਼ਿਆਦਾ ਦਿਨ ਸੁਕਾਣਗੇ ਤੇ ਵੈਸੇ ਹੀ ਕਾਲਾ ਹੋ ਜਾਏਗਾ।
ਸਰ, ਇਹਨਾਂ ਕਿਸਾਨ ਮਰੇਗਾ ਨਹੀਂ? ਜੋ ਇਹ ਸ਼ਰਤਾਂ ਆ ਰਹੀ ਹੈ, ਕਿਸਾਨ ਮਰ ਨਹੀਂ ਜਾਏਗਾ ਫਿਰ?
ਕਿਸਾਨ ਦੇ ਨੇ ਪਹਿਲਾਂ ਹੀ ਮਾਰ ਦਿੱਤਾ ਆਲਰੇਡੀ। ਤੁਸੀਂ ਵੇਖੋ ਜਿਸ ਤਰ੍ਹਾਂ ਫਲੱਡਸ ਦੇ ਵਿੱਚ ਜਿਹੜੀ ਸੈਂਟਰ ਦੀ ਤੇ ਸੂਬੇ ਦੀ ਆਪਸ ਵਿੱਚ ਤਾਲਮੇਲ ਹੋਣਾ ਚਾਹੀਦਾ ਸੀ, ਉਹ ਨਾ ਹੋਣ ਕਾਰਨ ਆਲਰੇਡੀ ਪੰਜਾਬ ਸਫਰ ਕਰ ਰਿਹਾ। ਹੁਣ ਇਹ ਅਗਲੀ ਸ਼ਰਤ ਲਾਤੀ। ਇਹਦੇ ਵਿੱਚ ਵੀ ਇਹਨਾਂ ਦਾ ਬੇਸਿਕ ਏਜੰਡਾ ਲੁੱਟਣ ਦਾ ਹੀ ਹੈ ਕਿ ਜਦੋਂ ਕਿਸਾਨ ਕੋਲ ਰਿਹਾ ਕੁਝ ਨਹੀਂ, ਇਸ ਟਾਈਮ ਡਿਸਟ੍ਰੈਸ ਸੇਲਸ ਹੋਣਗੀਆਂ, ਉਹ ਕਹਿਣਗੇ ਚਲੋ ਯਾਰ ਖਰੀਦੋ, ਜਿਸ ਮਰਜ਼ੀ ਰੇਟ ਤੇ ਖਰੀਦ ਲਓ। ਆਹ ਹਾਲ ਹੈ ਸਰਕਾਰ ਦਾ।
ਆਪਣੇ ਵੱਲੋਂ ਤੁਸੀਂ ਕੀ ਕੇਂਦਰ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿਸਾਨਾਂ ਦੇ ਬਿਹਾਫ ਦੇ ਉੱਪਰ?
ਦੇਖੋ, ਕੇਂਦਰ ਤੇ ਆਲਰੇਡੀ ਐਂਟੀ ਪੰਜਾਬ। ਮੈਂ ਤੇ ਅਪੀਲ ਭਗਵੰਤ ਨੂੰ ਹੀ ਕਰ ਸਕਦਾ, ਇਹਦਾ ਕੰਮ ਹੈ ਉੱਥੇ ਜਾ ਕੇ ਬੈਠੇ, ਬਟ ਮੈਨੂੰ ਲੱਗਦਾ ਇਹਦੇ ਕੰਟਰੋਲ 'ਚ ਵੀ ਕੋਈ ਚੀਜ਼ ਨਹੀਂ। ਕੇਜਰੀਵਾਲ ਸਾਹਿਬ ਦਾ ਪ੍ਰੋਗਰਾਮ ਇਹੀ ਲੱਗਦਾ ਇਹਨਾਂ ਸਾਰਿਆਂ ਦਾ ਇਕੱਠੇ ਹੋ ਕੇ ਕਿ ਜੋ ਵੱਧ ਤੋਂ ਵੱਧ ਕਿਸਾਨ ਨਿਚੋੜਿਆ ਜਾ ਸਕਦਾ ਨਿਚੋੜੋ। ਆਹੀ ਗੱਲ ਹੈ।